ਇਸ ਤਰ੍ਹਾਂ ਵਾਲ ਸੋਹਣੇ ਲੱਗਦੇ ਮੇਰੇ, ਹਨਾ, ਇਸ ਤਰ੍ਹਾਂ। ਹੁਣ ਮੈਂ ਨਾ ਇਹ ਪਤਾ ਕੀ ਕਰੂੰਗੀ, ਚੱਲ ਛੱਡੋ ਪਰੇ ਕੰਮ ਦੀ ਗੱਲਾਂ। ਆਹ ਜਿਹੜੇ ਵਾਲ ਹੈ ਨਾ ਸਾਰੇ, ਇਹ ਹਾਈਲਾਈਟ ਕਰਵਾ ਦੂੰਗੀ, ਠੀਕ ਹੈ। ਹੋ ਸਕਦਾ ਹੈ ਸ਼ਾਦੀ ਤੇ ਜਾਣਾ ਹੈ, ਮਠਿਆਈ ਦਾ ਆਇਆ ਪਿਆ ਡੱਬਾ, ਮਠਿਆਈ ਦਾ ਆਇਆ ਪਿਆ ਡੱਬਾ। Welcome ਹੈ ਜੀ ਤੁਹਾਡਾ ਸਾਰਾ ਜਣਿਆਂ ਦਾ, ਦਿਲ ਤੋਂ ਸਵਾਗਤ ਹੈ ਤੁਹਾਡਾ। ਟਾਈਮ ਹੋ ਚੁੱਕਿਆ ਸਵਾ ਅੱਠ ਵਜੇ ਦਾ, ਆਪਾਂ ਵਲੋਗ ਸ਼ੁਰੂ ਕਰਤਾ ਹੋਇਆ ਸਵਾ ਅੱਠ ਵਜੇ। ਮੈਂ ਪੀ ਰਹੀ ਹਾਂ ਚਾਹ, ਤੁਸੀਂ ਪੀਣੀ ਹੈ ਤਾਂ ਆ ਜਾਓ। ਚਾਹ ਪੀ ਰਹੀ ਹਾਂ ਮੈਂ ਤੇ ਰਸੋਈ ਦੇ ਵਿੱਚ ਮੈਂ ਆਲੂ ਉਬਲਣੇ ਧਰ ਕੇ ਆਈ ਹਾਂ। ਰਾਜਮਾ ਫੇਰ ਬਣਨਗੇ ਅੱਜ, ਰਾਜਮਾ ਫੇਰ ਮੈਂ ਭਿਉਂਤੇ ਹੋਏ ਆ ਕਿਉਂਕਿ ਉੱਦਣ ਮੈਂ ਥੋੜ੍ਹੇ ਜਿਹੇ ਬਣਾਏ ਸੀਗੇ। ਅੱਜ ਰਾਜਮਾ ਵੀ ਬਣਨਗੇ ਤੇ ਸਾਗ ਲਿਆ ਪਿਆ, ਸਾਗ ਵੀ ਬਣੂਗਾ। ਚਲੋ ਜੀ ਕਰੀਏ ਵੀਡੀਓ ਸ਼ੁਰੂ ਫਿਰ, ਠੀਕ ਹੈ। ਕੰਮ ਕਰਦੇ ਹਾਂ, ਪਹਿਲਾਂ ਚਾਹ ਪੀ ਲਈਏ, ਪਹਿਲਾਂ ਆਪਦਾ ਪੇਟ ਪੂਜਾ ਫਿਰ ਕੰਮ ਦੂਜਾ, ਠੀਕ ਹੈ। ਥੋੜ੍ਹੀ ਦੇਰ ਤੱਕ ਮਿਲਦੇ ਤੁਹਾਨੂੰ, ਠੀਕ ਹੈ। ਹੁਣ ਦੇਖੋ ਕੁੱਕਰ ਮੇਰੇ ਕੋਲ ਇੱਕ ਹੈ। ਸਭ ਤੋਂ ਪਹਿਲਾਂ ਹੁਣ ਆਲੂ ਉਬਲਣਗੇ ਜਿਹੜੇ ਮੈਂ ਰੱਖ ਕੇ ਆਈ ਹਾਂ, ਹੈ ਨਾ। ਫਿਰ ਉਸ ਤੋਂ ਬਾਅਦ ਮਤਲਬ ਮੈਂ ਰਾਜਮਾ ਉਬਾਲ ਦੂੰਗੀ, ਹੈ ਨਾ। ਤੜਕਾ ਤਾਂ ਚੱਲ ਆਪਾਂ ਪਤੀਲੇ 'ਚ ਲਾ ਦਾਂਗੇ, ਰਾਜਮਾ ਨੂੰ ਉਬਾਲ ਦੂੰਗੀ, ਫਿਰ ਧੋਊਂਗੀ ਕੁੱਕਰ, ਫਿਰ ਉਸ ਤੋਂ ਬਾਅਦ ਮੈਂ ਫਿਰ ਸਾਗ ਧਰੂੰਗੀ ਉਹਦੇ 'ਚ। ਇੱਕ ਕੁੱਕਰ ਹੈ, ਜਦੋਂ ਸਾਰੀਆਂ ਚੀਜ਼ਾਂ ਇਕੱਠੀਆਂ ਬਣਨੀਆਂ ਹੁੰਦੀਆਂ ਨਾ, ਫਿਰ ਇੱਕੋ ਹੀ ਕੁੱਕਰ ਦਾ ਯੂਜ਼ ਹੁੰਦਾ ਨਾ, ਜਦੋਂ ਔਖਾ ਜਿਹਾ ਲੱਗਦਾ ਹੈ ਨਾ, ਸਹੀ ਹੈ ਨਾ। ਇੱਕ ਬਾਰ ਬਾਰ ਧੋਵੋ, ਬਾਰ ਬਾਰ ਲਗਾਵੋ, ਚੱਲ ਕੋਈ ਨਹੀਂ, ਸਭ ਚੱਲਦਾ। ਜਿਵੇਂ ਟਾਈਮ ਹੁੰਦਾ ਨਾ ਕੱਟ ਲੈਣਾ ਚਾਹੀਦਾ ਹੈ ਨਾ। ਅੱਜ ਥੋੜ੍ਹਾ ਸਪੀਡਾਂ 'ਤੇ ਹੋਊਗਾ ਕੰਮ, ਕਿਉਂਕਿ ਅੱਠ ਵੱਜ ਕੇ ਵੀਹ ਮਿੰਟ ਦਾ ਹੋ ਗਿਆ, ਨੌ ਵਜੇ ਤੱਕ ਪਾਣੀ ਦਿੰਦਾ ਅਤੇ ਮੈਂ ਉਸ ਤੋਂ ਪਹਿਲਾਂ ਸਾਗ ਕੱਟਣਾ ਵੀ ਹੈ, ਧੋਣਾ ਵੀ ਹੈ, ਕੁੱਕਰ ਦੇ ਵਿੱਚ ਰਾਜਮਾਂਹ ਉਬਲਣੇ ਵੀ ਧਰੂੰਗੀ। ਆਟਾ ਆਪਣਾ ਰਾਤ ਦਾ ਗੁੰਨਿਆ ਪਿਆ, ਠੀਕ ਹੈ। ਗਜਰੇਲਾ ਅਸੀਂ ਕੱਲ੍ਹ ਤਿਆਰ ਕੀਤਾ ਸੀਗਾ ਅਤੇ ਬਹੁਤ ਸਵਾਦ ਗਜਰੇਲਾ ਬਣਿਆ ਸੀ। ਹੁਣ ਫੇਰ ਲਿਆਉਣਗੇ, ਕਹਿੰਦੇ ਗਾਜਰਾਂ ਫੇਰ ਲਿਆਉਂਗਾ ਮੈਂ। ਮੈਂ ਕਿਹਾ ਚੱਲ ਠੀਕ ਹੈ, ਖਾ ਲਾਂਗੇ, ਹੈ ਨਾ, ਸਹੀ ਹੈ ਨਾ ਗਜਰੇਲਾ। ਘਰ ਦੀ ਬਣੀ ਨਾ ਹਮੇਸ਼ਾ ਚੀਜ਼ ਹਜ਼ਮ ਆ ਜਾਂਦੀ ਹੈ, ਬਾਹਰੋਂ ਲਿਆਉਂਦੇ ਨਾ ਨਹੀਂ ਹਜ਼ਮ ਆਉਂਦੀ। ਇਹ ਪਰਤਿਆ ਕੇ ਦੇਖਿਓ, ਮਿਹਨਤ ਹੈ, ਕਰ ਲਓ, ਕਮ ਸੇ ਕਮ ਢਿੱਡ ਤਾਂ ਆਪਾਂ ਭਰ ਲਾਂਗੇ, ਹੈ ਨਾ, ਸਹੀ ਹੈ ਨਾ। ਪੰਛੀ ਦੇਖੋ ਕਿੰਨਾ ਚਿਕ ਚਿਕਾਈ ਜਾਂਦੇ, ਚੀ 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 ਕਰਦੇ ਰਹਿੰਦੇ ਪੇੜਾਂ 'ਤੇ। ਅਮਰੂਦ ਹੈ ਨਾ ਲੱਗੇ, ਸਾਡੇ ਬਾਰਾਂ ਮਹੀਨੇ ਅਮਰੂਦ ਲੱਗਦੇ ਇੱਥੇ ਪੇੜ ਦੇ, ਅਤੇ ਉਹ ਅਮਰੂਦਾਂ ਨੂੰ ਕੱਟੀ ਜਾਣਗੇ, ਸਿੱਟੀ ਜਾਣਗੇ, ਕੱਟੀ ਜਾਣਗੇ, ਸਿੱਟੀ ਜਾਣਗੇ।
ਚਲੋ ਮਿਲਦੇ ਹਾਂ ਥੋੜ੍ਹੀ ਦੇਰ। ਸੱਚ ਦੱਸਾਂ ਤਾਂ ਦੋਸਤੋ, ਹੈਲੋ ਜੀ, welcome ਹੈ ਤੁਹਾਡਾ ਸਾਰਿਆਂ ਜਣਿਆਂ ਦਾ। ਅਤੇ ਜਿਵੇਂ ਅਲਮਾਰੀ ਆਪਾਂ ਨੂੰ ਭਰੀਆਂ ਭਰੀਆਂ ਨਜ਼ਰ ਆਉਂਦੀਆਂ ਅਲਮਾਰੀਆਂ, ਅਤੇ ਜਦੋਂ ਆਪਾਂ ਵਿਆਹ ਸ਼ਾਦੀ 'ਤੇ ਜਾਣਾ ਹੁੰਦਾ ਆਪਾਂ ਨੂੰ ਕੱਪੜੇ ਹੀ ਨਹੀਂ ਦਿਸਦੇ, ਹੈ ਨਾ। ਪਤਾ ਨਹੀਂ ਮੇਰੇ ਨਾਲ ਇੱਦਾਂ ਹੁੰਦਾ ਕਿ ਕਿਵੇਂ ਹੁੰਦਾ, ਜਾਂ ਕਿਤੇ ਵੀ ਜਾਣਾ ਹੁੰਦਾ ਜਾਂ ਹਸਬੈਂਡ ਨਾਲ ਵੀ ਕਿਤੇ ਜਾਣਾ ਹੁੰਦਾ, ਹੈ ਨਾ। ਵਿਆਹ ਸ਼ਾਦੀ ਤਾਂ ਕਿਤੇ ਕਿਤੇ ਹੁੰਦੀ ਹੈ, ਪਰ ਐਂ ਲੱਗਦਾ ਵੀ ਸਾਡੇ ਕੋਲ ਕੱਪੜੇ ਹੀ ਹੈ ਨਹੀਂ, ਹੈ ਨਾ। ਅਤੇ ਉਸ ਟਾਈਮ ਨਾ ਆਪਾਂ ਕਿੰਨਾ ਕਨਫਿਊਜ਼ ਹੋ ਜਾਂਦੇ ਹਾਂ, ਹੈ ਨਾ, ਸਹੀ ਹੈ ਨਾ। ਅਤੇ ਮੈਂ ਸਾਗ ਕੱਟ ਲਿਆ ਸੀ ਰਸੋਈ ਦੇ ਵਿੱਚ ਆ ਕੇ ਵਧੀਆ, ਹੈ ਨਾ। ਬਾਲਟੀ ਦੇ ਵਿੱਚ ਖੁੱਲ੍ਹੇ ਪਾਣੀ ਦੇ ਵਿੱਚ ਮੈਂ ਸਾਗ ਧੋਤਾ, ਪਹਿਲਾਂ ਕਟਿੰਗ ਕੀਤੀ, ਫਿਰ ਸਾਗ ਧੋਤਾ। ਫਿਰ ਉਸ ਤੋਂ ਬਾਅਦ ਦੇਖ ਲਓ ਜੀ ਆਪਾਂ ਕੀ ਕੀਤਾ, ਆਪਣਾ ਨਾਸ਼ਤੇ ਦੀ ਤਿਆਰੀ ਕੀਤੀ, ਹੈ ਨਾ। ਆਲੂਆਂ ਦੇ ਪਰੌਂਠੇ ਬਣਾਏ। ਫਿਰ ਉਸ ਤੋਂ ਬਾਅਦ ਦੇਖ ਲਓ ਜੀ ਸਾਗ ਦਾ ਕੰਮ ਹੋ ਗਿਆ। ਸਾਗ ਦੇ ਕੰਮ ਤੋਂ ਬਾਅਦ ਫਿਰ ਉਸ ਤੋਂ ਬਾਅਦ ਨਾਸ਼ਤੇ ਦਾ ਕੰਮ ਹੋ ਗਿਆ, ਹੈ ਨਾ। ਫਿਰ ਰਾਤ ਦੇ ਰੋਟੀ ਪਾਣੀ ਦੀ ਤਿਆਰੀ ਹੋ ਗਈ। ਪੂਰਾ ਦਿਨ ਕੱਲ੍ਹ ਮੈਂ ਬਾਰਾਂ ਇੱਕ ਵਜੇ ਤੱਕ ਇਸ ਤਰ੍ਹਾਂ ਹੀ, ਹੈ ਨਾ, ਕੰਮ ਕਰਕੇ ਫਿਰ ਮੈਂ ਪੈ ਗਈ ਸੀਗੀ। ਅਤੇ ਹਰੀਆਂ ਮਿਰਚਾਂ ਪਾ ਦਾਂਗੇ, ਨੂਣ ਪਾ ਦਾਂਗੇ, ਮਿਰਚ ਪਾ ਦਾਂਗੇ। ਲਸਣ ਅਦਰਕ ਨਾ ਹੈ ਨਹੀਂ ਸੀਗਾ ਅਤੇ ਅਦਰਕ ਥੋੜ੍ਹਾ ਜਿਹਾ ਸੀ, ਫਿਰ ਮੈਂ ਰਾਜਮਾਂਹ ਵਾਸਤੇ ਰੱਖ ਲਿਆ ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਫਿਰ ਉਸ ਤੋਂ ਬਾਅਦ ਦੇਖ ਲਓ ਜੀ ਆਲੂਆਂ ਦੇ ਆ ਗਈ ਪਰੌਂਠਿਆਂ ਦੀ ਵਾਰੀ। ਹੁਣ ਆਪਣੇ ਘਰ ਦੇ ਵਿੱਚ ਇੰਨੀ ਲਾਈਟ ਹੈ, ਇੰਨੀ ਲਾਈਟ ਹੈ ਕਿ ਬਿਜਲੀ ਦੀ ਹੋਊਗੀ ਬੱਚਤ, ਠੀਕ ਹੈ। ਚੰਡੀਗੜ੍ਹ ਦੇਖ ਲਓ ਪ੍ਰਾਈਵੇਟ ਘਰ 'ਤੇ ਮੀਟਰ ਅਤੇ ਹਰੇਕ ਮਹੀਨੇ ਆਇਆ ਕਰੂਗਾ ਬਿੱਲ। ਸੋ ਜੋ ਕਰਦਾ ਪਰਮਾਤਮਾ ਬਹੁਤ ਵਧੀਆ ਕਰਦਾ ਸਾਡੇ ਲਈ, ਹੈ ਨਾ। ਲਾਈਟ ਹੀ ਲਾਈਟ ਹੋ ਗਈ, ਹੁਣ ਲਾਈਟਾਂ ਦੀ ਬੱਚਤ, ਲਾਈਟਾਂ ਘੱਟ ਜਗਾਵਾਂਗੇ, ਬਹੁਤ ਬੱਚਤ ਕਰਨੀ ਪੈ ਪੈਂਦੀ ਹੈ, ਹੈ ਨਾ। ਅਤੇ ਹਰੇਕ ਮਹੀਨੇ ਦੇਖ ਲਓ ਬਿਜਲੀ ਦੇ ਬਿੱਲ ਆਇਆ ਕਰਨਗੇ। ਦੂਜਾ ਬਿੱਲ ਤਾਂ ਸਾਡਾ ਆ ਵੀ ਗਿਆ, ਪਹਿਲਾਂ ਪਿਛਲੇ ਮਹੀਨੇ ਭਰਿਆ ਸੀਗਾ, ਹੁਣ ਐਤਕੀ ਫੇਰ ਆ ਗਿਆ। ਕਰੀਏ ਤਾਂ ਕਰੀਏ ਕੀ, ਹੈ ਨਾ। ਬਈ ਖਰਚੇ ਕਰਨੇ ਬਹੁਤ ਔਖੇ ਆ ਘਰ ਦੇ, ਬਹੁਤ ਔਖੇ ਹੈ। ਆਪਦੇ ਵਾਸਤੇ ਤਾਂ ਫੇਰ ਵੀ ਕਹਿੰਦੇ ਆ ਬੰਦਾ ਸਾਰ ਲੈਂਦਾ ਕੁਛ ਨਾ ਕੁਛ, ਹੈ ਨਾ, ਸਹੀ ਹੈ ਨਾ। ਖਰਚੇ ਕੱਢਣੇ ਭਾਈ ਬਹੁਤ ਔਖੇ ਹੈ। ਸ਼ੁਕਰ ਹੈ ਰੱਬ ਦਾ, ਸ਼ੁਕਰ ਹੈ ਰੱਬ ਦਾ ਕਿ ਰੱਬ ਨੇ ਸਾਨੂੰ ਦੋ ਤਿੰਨ ਟਾਈਮ ਦਾ ਖਾਣਾ ਜਿਹੜਾ ਆਪਾਂ ਆਪਦੇ ਹੱਥ ਨਾਲ ਬਣਾ ਕੇ ਖਾਈਦਾ, ਵਧੀਆ ਖਾਈਦਾ, ਹੈ ਨਾ। ਵਧੀਆ ਛੱਤ ਦਿੱਤੀ ਹੈ, ਵਧੀਆ ਕੱਪੜੇ ਲੀੜੇ ਦਿੱਤੇ ਹੈ। ਭੁੱਖ ਤਾਂ ਸਾਡੀ ਫੇਰ ਵੀ ਸ਼ਾਂਤ ਨਹੀਂ ਹੁੰਦੀ। ਭੁੱਖ ਨੂੰ ਸ਼ਾਂਤ ਕਰਨ ਲਈ ਫਿਰ ਦੇਖ ਲਓ ਜੀ ਰੱਬ ਨੇ ਕੁਛ ਨਾ ਕੁਛ ਸਭ ਦਾ ਜੁਗਾੜ ਕੀਤਾ ਹੋਇਆ ਹੈ ਨਾ, ਸਹੀ ਹੈ ਨਾ। ਕੱਲ੍ਹ ਮੈਨੂੰ ਕੋਈ ਜਾਣਕਾਰ ਵਾਲੇ ਮਿਲ ਗਏ, ਕਹਿੰਦੇ ਹੋਰ ਤੁਸੀਂ ਠੀਕ ਹੋ? ਮੈਂ ਕਿਹਾ ਹਾਂ ਵਧੀਆ। ਕਹਿੰਦੇ ਸਿਹਤਾਂ ਕਿਵੇਂ ਹੈ? ਮੈਂ ਕਿਹਾ ਠੀਕ ਹੈ। ਕਹਿੰਦੇ ਅੱਛਾ ਹੁਣ ਤੁਸੀਂ ਠੀਕ ਰਹਿੰਦੇ ਹੋ? ਮੈਂ ਕਿਹਾ ਹਾਂ ਮੈਂ ਹੁਣ ਠੀਕ ਰਹਿੰਦੀ। ਮੈਨੂੰ ਬੜਾ ਅੱਛਾ ਲੱਗਿਆ, ਬੜਾ ਅੱਛਾ ਲੱਗਿਆ, ਹੈ ਨਾ। ਅਤੇ ਜਦੋਂ ਕੋਈ ਐਂ ਕਹਿ ਦਿੰਦਾ ਹੈ ਨਾ, ਕਿਉਂਕਿ ਅਸੀਂ ਹਮੇਸ਼ਾ ਆਪਣੇ ਆਪ ਨੂੰ ਬਿਮਾਰ ਸਮਝਦੇ ਹਾਂ। ਜੇ ਕੋਈ ਟੈਨਸ਼ਨ ਹੋ ਗਈ, ਹਾਏ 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 ਹਾਏ, ਵਿਹੜੇ 'ਚ ਧੁੱਪ ਦੇਖ ਲਓ ਤੁਸੀਂ, ਹੁਣ ਤਾਂ ਧੁੱਪ ਹੀ ਧੁੱਪ ਨਜ਼ਰ ਆਊਗੀ। ਫੇਰ ਭਾਈ ਦੁਪਹਿਰ ਦਾ ਟਾਈਮ ਸੀਗਾ, ਫਿਰ ਸਾਗ ਬਣ ਗਿਆ ਸੀਗਾ, ਹੈ ਨਾ। ਪਰ ਉਹ ਗੱਲ ਨਹੀਂ ਸੀ, ਜੂਸੀ ਸਾਗ ਨਹੀਂ ਸੀਗਾ। ਮੈਂ ਇੰਨਾ ਰਝਾਇਆ, ਇੰਨਾ ਰਝਾਇਆ, ਭਾਈ ਵੀ ਦੇਣ ਵਾਲਾ ਚੀੜਾ ਜਿਹਾ ਹੀ ਸੀਗਾ। ਹੈਂ, ਪਹਿਲਾਂ ਤਾਂ ਰੇਟ ਦਾ ਹੀ ਕਰੀ ਗਿਆ। ਕਹਿੰਦਾ ਤੀਹ ਰੁਪਏ ਦੀ ਗੁੱਛੀ ਸਾਗ ਦੀ ਅਤੇ ਤੀਹ ਰੁਪਏ ਦੀ ਮੇਥੀ ਦੀ ਅਤੇ ਵੀਹ ਰੁਪਏ ਦੀ ਤੁਹਾਨੂੰ ਪਾਲਕ ਦੀ ਦੇ ਦੂੰਗਾ। ਮੈਂ ਕਿਹਾ ਲੈ, ਸੌ ਰੁਪਏ ਦਾ ਸਾਗ, ਮਾੜਾ ਜਿਹਾ ਸਾਗ, ਮੈਂ ਕਿਹਾ ਤੂੰ ਰਹਿਣ ਦੇ। ਫਿਰ ਭਾਈ ਬੈਲ ਮਾਰਨ ਲੱਗ ਗਿਆ ਸਾਗ ਵਾਲਾ ਭਾਈ, ਹੈਂ। ਬੈਲ ਮਾਰ ਕੇ ਅਤੇ ਭਾਈ ਅੰਦਰ ਆਉਣ ਤੱਕ ਗਿਆ, ਹੈ ਨਾ। ਅਤੇ ਅੱਜ ਕੱਲ੍ਹ ਨਾ ਕਿਸੇ ਦਾ ਭਰੋਸਾ ਨਹੀਂ ਕਰ ਸਕਦੇ। ਫਿਰ ਕੱਲ੍ਹ ਮੈਂ ਭਾਈ, ਫਿਰ ਭਾਈ ਕੱਲ੍ਹ ਚੌਲਾਂ ਵਾਲਾ ਭਾਈ ਆ ਗਿਆ ਵੇਚਣ ਵਾਸਤੇ, ਬੈਲ ਮਾਰ ਕੇ, ਹੈਂ, ਲੈ ਲਓ ਜੀ ਚੌਲ। ਫਿਰ ਉਸ ਤੋਂ ਬਾਅਦ ਉਹ ਗਏ ਅਤੇ ਫਿਰ ਉਸ ਤੋਂ ਬਾਅਦ ਭਾਈ ਸੂਟਾਂ ਵਾਲੇ ਆ ਗਏ, ਸੂਟ ਲੈ ਲਓ ਜੀ। ਮੈਂ ਕਿਹਾ ਦੱਸ, ਜੇ ਅਗਰ ਕਿਸੇ ਨੇ ਲੈਣਾ ਹੋ, ਆਵਾਜ਼ ਸੁਣ ਕੇ ਨਹੀਂ ਬਾਹਰ ਆ ਜਾਊਗਾ? ਅੱਜ ਕੱਲ੍ਹ ਕਿਸੇ ਦਾ ਭਰੋਸਾ ਨਹੀਂ ਹੈਗਾ। ਤਾਂ ਹੀ ਮੈਂ ਤਾਂ ਨਾ ਆਪਣੇ ਹਸਬੈਂਡ ਤੋਂ ਮੰਡੀ 'ਚੋਂ ਹੀ ਮੰਗਵਾਉਂਦੀ ਹਾਂ ਸਾਰੀਆਂ ਚੀਜ਼ਾਂ। ਐਵੇਂ ਬਾਰ ਬਾਰ ਮਾੜੀ ਮਾੜੀ ਚੀਜ਼ ਪਿੱਛੇ ਗਲੀ ਦੇ ਵਿੱਚ ਆਵਾਜ਼ਾਂ ਮਾਰੀ ਜਾਓ, ਰੇਹੜੀਆਂ 'ਤੇ ਰੁਕੀ ਜਾਓ, ਹੈ ਨਾ, ਸਹੀ ਹੈ ਨਾ। ਅਤੇ ਅੱਜ ਕੱਲ੍ਹ ਕਿਸੇ ਦਾ ਕੋਈ ਵਿਸ਼ਵਾਸ ਨਹੀਂ। ਸੱਚ ਦੱਸਾਂ, ਇੱਥੇ ਤਾਂ ਨਾ ਮੈਂ ਤੁਹਾਨੂੰ ਦੱਸਦੀ, ਸਾਡੇ ਸਾਹਮਣੇ ਵਾਲਿਆਂ ਦੇ ਕੈਮਰਾ ਲੱਗਿਆ ਹੋਇਆ ਸੀਗਾ ਅਤੇ ਮੈਂ ਅੰਦਰ ਸੀਗੀ ਅਤੇ ਦੇਖ ਲਓ ਤੁਸੀਂ, ਮਤਲਬ ਨਾ ਉਹਨੇ ਦੋ ਮੁੰਡੇ ਸੀਗੇ ਅਤੇ ਉਹਨਾਂ ਨੇ ਨਾ ਲੋਕ ਖੋਲ੍ਹ ਲਿਆ, ਹੈ ਨਾ। ਮਾੜਾ ਜਿਹਾ ਲੋਕ ਖੋਲ੍ਹਿਆ ਅਤੇ ਪਤਾ ਚੱਲ ਗਿਆ, ਫਿਰ ਕੋਈ ਆ ਗਿਆ ਸੀਗਾ। ਅਤੇ ਅੱਜ ਕੱਲ੍ਹ ਨਾ ਕਿਸੇ 'ਤੇ ਕੋਈ ਵਿਸ਼ਵਾਸ ਨਹੀਂ ਕਰ ਸਕਦਾ, ਨਾ ਬੰਦਾ ਘਰ ਬੰਦ ਕਰਕੇ ਰੱਖ ਸਕਦਾ। ਅੱਜ ਕੱਲ੍ਹ ਕਹਿੰਦੇ ਨਾ ਬਸ ਬੇਇਤਬਾਰੀ ਜਿਹੀ ਹੋ ਗਈ, ਹੈ ਨਾ, ਸਹੀ ਹੈ ਨਾ। ਅਤੇ ਬਸ ਕਿਸੇ ਨੂੰ ਕੁੰਡੀ ਨਾ ਖੋਲ੍ਹੋ, ਅੱਜ ਕੱਲ੍ਹ ਇਹ ਜ਼ਮਾਨਾ ਹੋ ਗਿਆ। ਦਰਵਾਜ਼ੇ ਖੋਲ੍ਹ ਕੇ ਤਾਂ ਬੈਠਣ ਦਾ ਕੋਈ ਰਿਵਾਜ਼ ਹੀ ਨਹੀਂ ਰਹਿ ਗਿਆ, ਹੈ ਨਾ, ਸਹੀ ਹੈ ਨਾ। ਬੰਦ ਕਰਕੇ ਬੰਦਾ ਬਹਿ ਜੇ ਜਾਂ ਖੋਲ੍ਹ ਕੇ ਬਹਿ ਜੇ ਤਾਂ ਫਿਰ ਬਾਰ ਬਾਰ ਆਉਣ ਜਾਣ ਵਾਲੇ ਹੀ ਤੰਗ ਕਰੀ ਜਾਣਗੇ, ਆਹ ਲੈ ਲਓ ਜੀ, ਉਹ ਲੈ ਲਓ ਜੀ। ਇੱਕ ਦਿਨ ਭਾਈ ਆਹ ਆ ਗਏ ਕਾਰਪੈਟ ਵਾਲੇ, ਹੈ ਨਾ, ਤੁਸੀਂ ਕਾਰਪੈਟ ਲੈਣੀ ਆ? ਫਿਰ ਤਾਂ ਮੈਂ ਕਿਹਾ ਮੈਂ ਕਿਹਾ जब मेरे को भैया चाहिए चाहिए जो कुछ तो मैं ले लूँगी, हैं, तो तुमने बेल क्यों मारी? ਕਹਿੰਦਾ ਨਹੀਂ, मैंने कहा आपको चाहिए होगी। ਮੈਂ ਕਿਹਾ ਤੈਨੂੰ ਪਤਾ ਹੈ, ਹੈਂ? ਮੈਂ ਤਾਂ ਸੱਚ ਦੱਸਾਂ ਅੰਦਰੋਂ ਬੰਦ ਰੱਖ ਕੇ ਕਰਕੇ ਕੁੰਡੀ ਰੱਖਦੀ। ਸਾਡੇ ਸਾਹਿਬ ਜੀ ਦੀ ਕੱਲ੍ਹ ਡਿਊਟੀ ਸੀਗੀ ਭਾਈ, ਹੈ ਨਾ, ਅਤੇ ਕੱਲ੍ਹ ਸਾਰਾ ਦਿਨ ਇਹ ਬਾਹਰ ਰਹੇ ਅਤੇ ਸ਼ਾਮ ਨੂੰ ਆਏ ਚਾਰ ਵਜੇ, ਸਾਢੇ ਚਾਰ ਵਜੇ। ਅਤੇ ਹੁਣ ਆਪਾਂ ਥੋੜ੍ਹਾ ਬਹੁਤਾ ਫਿਰ ਤਿਆਰ ਤਿਉਰ ਹੋ ਕੇ ਆਈ। ਮੈਂ ਕਿਹਾ ਚੱਲ ਕੈਮਰੇ ਸਾਹਮਣੇ ਆਉਣਾ ਹੈ ਨਾ, ਰੁਲੇ ਖੁੱਲੇ ਤਾਂ ਸਾਰਾ ਦਿਨ ਹੀ ਫਿਰਦੇ ਹਾਂ। ਤਿਆਰ ਥੋੜ੍ਹੀ ਹੋ, ਤਿਆਰ ਆਪਣੇ ਵਾਸਤੇ ਹੋਣਾ ਪੈਂਦਾ ਹੈ ਨਾ, ਅਤੇ ਹੁਣ ਤਿਆਰ ਤੁਹਾਡੇ ਵਾਸਤੇ ਹੁੰਦੇ ਹਾਂ, ਹੈ ਨਾ, ਸਹੀ ਹੈ ਨਾ। ਨਹੀਂ ਤਾਂ ਕੰਮ ਕਰਦੇ ਕਰਦੇ ਤਾਂ ਬੰਦਾ ਊਈਂ ਕਮਲਾ ਜਿਹਾ ਹੀ ਲੱਗਦਾ ਹੈ ਨਾ, ਸਾਰਾ ਦਿਨ ਕੰਮ ਹੀ ਕਰਦੀ ਰਹਿੰਦੀ ਹੈ ਇਹ, ਹੈ ਨਾ, ਤੁਸੀਂ ਵੀ ਇਹੀ ਸੋਚੋਗੇ। ਪਰ ਮੈਂ ਕਿਹਾ ਨਾ, ਅੱਜ ਤਾਂ ਮੈਂ ਬਸ ਥੋੜ੍ਹਾ ਬਹੁਤਾ ਵਧੀਆ ਜਿਹਾ ਬਣ ਕੇ ਦਿਖਾਉਂਗੀ ਤੁਹਾਨੂੰ, ਠੀਕ ਹੈ। ਫਿਰ ਜ਼ਰੂਰ ਦੱਸਿਓ, ਠੀਕ ਹੈ। ਮੇਕਅਪ ਕੀਤਾ, ਕੱਪੜੇ ਕੁਪੜੇ ਆਪਾਂ ਬਿਲਕੁਲ ਵੀ ਚੇਂਜ ਨਹੀਂ ਕੀਤੇ। ਥੋੜ੍ਹੀ ਬਹੁਤੀ ਗੱਲ ਕਰਦੇ ਹਾਂ।
ਹੈਲੋ, ਅੱਜ ਮੈਂ ਕੁਛ ਇਸ ਤਰ੍ਹਾਂ ਦਾ ਤਿਆਰ ਹੋਈ।
ਹੁਣ ਕੱਪੜੇ ਬਦਲੇ ਆ ਦੋਸਤੋ। ਹੈਲੋ, ਗੁੱਡ ਨਾਈਟ ਬੋਲੀ ਕਿ ਗੁੱਡ ਈਵਨਿੰਗ ਬੋਲੀਏ? ਟਾਈਮ ਅੱਠ ਵਜੇ ਦਾ ਹੋ ਚੁੱਕਿਆ, ਠੀਕ ਹੈ। ਆ ਹੁਣੀ ਝੁਮਕੇ ਝਮਕੇ ਪਾ ਕੇ ਆਈ ਦੋਸਤੋ। ਸਵੇਰ ਦਾ ਕੰਮ ਤਾਂ ਕੀਤਾ, ਪਰ ਜ਼ਿਆਦਾ ਦੇਰ ਅੱਜ ਆਰਾਮ ਕੀਤਾ, ਠੀਕ ਹੈ। ਜਿੱਦਣ ਮੇਰਾ ਆਰਾਮ ਕਰਨ ਦਾ ਮਨ ਹੁੰਦਾ ਨਾ, ਤੇ ਮੈਂ ਆਰਾਮ ਕਰ ਲੈਂਦੀ ਹਾਂ। ਇਹ ਨਹੀਂ ਸੋਚਦੀ ਕਿ ਕੰਮ ਪਿਆ ਜਾਂ ਕੁਛ ਹੈ ਨਾ। ਝਾੜੂ ਪੋਚਾ ਫਿਰ ਮੈਂ ਉੱਠ ਕੇ ਕੀਤਾ, ਜਿਵੇਂ ਤੁਸੀਂ ਦੇਖਿਆ, ਤੇ ਫਿਰ ਉਸ ਤੋਂ ਬਾਅਦ ਮੈਂ ਭਾਂਡੇ ਮਾਂਜੇ, ਤੇ ਫਿਰ ਮੈਂ ਬਣਾਈ ਚਾਰ ਵਜੇ ਆਪਣੇ ਵਾਸਤੇ ਰੋਟੀ, ਹੈ ਨਾ। ਸਾਰਾ ਦਿਨ ਮੈਂ ਜਿਵੇਂ ਤੁਹਾਨੂੰ ਕੰਮ ਕੁਮ ਦਿਖਾਉਂਦੀ ਆ, ਕਰ ਤਾਂ ਲੈਂਦੀ ਆ, ਪਰ ਜਿਸ ਦਿਨ ਮਨ ਨਾ ਨਾ ਕਰੇ ਮੇਰਾ ਕੰਮ ਕਰਨ ਨੂੰ, ਫਿਰ ਮੈਂ ਬਹਿ ਜਾਂਦੀ ਹਾਂ, ਹੈ ਨਾ। ਬੈਠ ਕੇ ਫਿਰ ਉਸ ਤੋਂ ਬਾਅਦ ਮੈਂ ਆਪਣਾ ਆਰਾਮ ਨਾਲ, ਇਸ ਤਰ੍ਹਾਂ ਵਾਲ ਸੋਹਣੇ ਲੱਗਦੇ ਮੇਰੇ, ਹੈ ਨਾ, ਇਸ ਤਰ੍ਹਾਂ। ਹੁਣ ਮੈਂ ਨਾ ਇਹ ਪਤਾ ਕੀ ਕਰੂੰਗੀ, ਚੱਲ ਛੱਡੋ ਪਰੇ ਕੰਮ ਦੀ ਗੱਲਾਂ, ਆਹ ਜਿਹੜੇ ਵਾਲ ਹੈ ਨਾ ਸਾਰੇ, ਇਹ ਹਾਈਲਾਈਟ ਕਰਵਾ ਦੂੰਗੀ, ਠੀਕ ਹੈ। ਹੋ ਸਕਦਾ ਹੈ ਸ਼ਾਦੀ ਤੇ ਜਾਣਾ ਹੈ, ਮਠਿਆਈ ਦਾ ਆਇਆ ਪਿਆ ਡੱਬਾ, ਮਠਿਆਈ ਦਾ ਆਇਆ ਪਿਆ ਡੱਬਾ, ਸ਼ਾਇਦ ਮੈਂ ਪਹਿਲਾਂ ਹੀ ਹਾਈਲਾਈਟ ਕਰਵਾ ਲਾਂ ਵਾਲ, ਠੀਕ ਹੈ। ਹਾਈਲਾਈਟ ਵਾਲ ਕੀਤੇ ਨਾ ਅੱਛੇ ਲੱਗਦੇ ਹਨ, ਐਨੇ ਐਨੇ ਦੇਖਣ ਨੂੰ ਤਾਂ ਲੱਗਦੇ ਆ ਸਹੀ, ਪਰ ਹੋਣ ਤੋਂ ਬਾਅਦ ਕੈਮੀਕਲ ਯੂਜ਼ ਹੁੰਦਾ ਨਾ ਜਦੋਂ, ਫੇਰ ਪਤਾ ਚੱਲਦਾ। ਕਿਸੇ ਟਾਈਮ ਤਾਂ ਵਾਲ ਅੱਛੇ ਹੁੰਦੇ ਆ, ਪਰ ਕਿਸੇ ਟਾਈਮ ਜਦੋਂ ਕਿਤੇ ਜਾਣਾ ਹੁੰਦਾ ਨਾ, ਬੇਕਾਰ ਹੋ ਜਾਂਦੇ ਆ। ਕੋਈ ਹੇਅਰ ਸਟਾਈਲ ਨਹੀਂ ਬਣਦਾ, ਕੁਝ ਵੀ ਨਹੀਂ ਬਣਦਾ। ਸਿੰਪਲ ਵੈਸੇ ਸਹੀ ਲੱਗਦਾ ਹੈ ਨਾ, ਸਹੀ ਹੈ ਨਾ। ਤੇ ਅੱਜ ਪਤਾ ਕੀ ਹੈ, ਮੈਂ ਸੋਚਿਆ ਸੀ ਚੱਲ ਥੋੜ੍ਹਾ ਜਿਹਾ ਮੌਸਮ ਹੁਣ ਖੁੱਲਿਆ ਹੋਇਆ ਤੇ ਥੋੜ੍ਹਾ ਜਿਹਾ ਕੱਪੜੇ ਲੀੜੇ ਪਾ ਕੇ ਵਧੀਆ ਜਿਹੀ ਵੀਡੀਓ ਵੂਡੀਓ ਬਣਾਉਂਦੇ ਆ, ਪਰ ਜੀ ਨਹੀਂ ਕੀਤਾ। ਅੱਜ ਰੈਸਟ ਦਾ ਮੂਡ ਸੀ, ਅੱਜ ਮੈਂ ਰੈਸਟ ਕੀਤਾ ਬੈਠ ਕੇ। ਹੁਣ ਮੈਂ ਬਣਾਏ ਰਾਜਮਾ ਚਾਵਲ, ਕਿਉਂਕਿ ਪਰਸੋਂ ਬਣਾਏ ਸੀ, ਥੋੜ੍ਹੇ ਬਣਾਏ ਸੀ, ਜ਼ਿਆਦਾ ਨਹੀਂ ਸੀ ਬਣਾਏ। ਹੁਣ ਮੈਂ ਥੋੜ੍ਹੇ ਜਿਹੇ ਰਾਜਮਾ ਚਾਵਲ ਨੂੰ ਤੜਕਾ ਲਾਤਾ, ਭਾਂਡੇ ਮਾਂਜਤੇ ਹੋਏ ਆ। ਤੇ ਹੁਣ ਇਹ ਦੇਖੋ, ਤੁਸੀਂ ਸੋਚੋਗੇ ਸ਼ਾਇਦ ਜਾਣ ਕੇ ਕਰਦੀ। ਥੋੜ੍ਹਾ ਜਿਹਾ ਪਾਣੀ ਪਾਉਂਗੀ ਹਲਕਾ ਜਿਹਾ ਮੈਂ, ਤੇ ਇਹਦੇ ਵਿੱਚ ਆਪਾਂ ਬਣਾਏ ਆ ਚਾਵਲ, ਠੀਕ ਹੈ। ਅੱਜ ਬਣੇ ਹੈਗੇ ਆ ਰਾਜਮਾ ਤੇ ਨਾਲ ਬਣੀ ਹੈ ਜੀ ਚਾਵਲ, ਠੀਕ ਹੈ। ਫੋਟੋ ਕਲਿੱਕ ਕਰਨਾ ਪਿਆ, ਠੀਕ ਹੈ, ਆਟਾ ਹੋਰ ਗੁੰਨਣਾ ਪਊ। ਫਿਰ ਦੇਖ ਲਓ ਜੀ, ਮੈਂ ਸਾਰੇ ਭਾਂਡੇ ਖਾਲੀ ਕਰਕੇ, ਹੈ ਨਾ, ਰੋਟੀ ਰੂਟੀ ਖਾ ਕੇ, ਤੇ ਫਿਰ ਹਜੇ ਮੈਂ ਨਹੀਂ ਸੀ ਖਾਧੀ ਰੋਟੀ, ਇਹਨਾਂ ਨੂੰ ਵੀ ਦੇ ਦਿੱਤੀ ਸੀਗੀ ਮੈਂ। ਤੇ ਫਿਰ ਮੈਂ ਕਿਹਾ ਚੱਲ ਮੈਂ ਭਾਂਡੇ ਵੀ ਨਾਲ ਦੀ ਨਾਲ ਮਾਂਜ ਦਿੰਦੀ, ਕਿਉਂਕਿ ਇਹ ਹਜੇ ਆਪਣਾ ਕੰਮ ਕਰੀ ਜਾਂਦੇ ਸੀਗੇ। ਮੈਂ ਕਿਹਾ ਚੱਲ ਭਾਂਡੇ ਵੀ ਨਾਲ ਦੀ ਨਾਲ ਲੱਗਦੇ ਹੱਥ, ਹੈ ਨਾ, ਮਾਂਜ ਦਿੰਦੀ ਹਾਂ। ਅਤੇ ਕੱਲ੍ਹ ਮੈਂ ਬਰਗਰ ਮੰਗਵਾ ਕੇ ਖਾਧਾ, ਮੈਨੂੰ ਇੰਨਾ ਅੱਛਾ ਤਾਂ ਨਹੀਂ ਲੱਗਿਆ, ਪਰ ਜਿੰਨਾ ਤੋਂ ਅਸੀਂ ਮੈਂ ਲਿਆ ਕੇ ਖਾਂਦੀ ਹਾਂ ਨਾ, ਉਹ ਮੈਨੂੰ ਬਹੁਤ ਅੱਛਾ ਲੱਗਦਾ। ਮਹੀਨੇ 'ਚ ਇੱਕ ਦਿਨ ਮੈਂ ਜ਼ਰੂਰ ਖਾਂਦੀ, ਜ਼ਿਆਦਾ ਨਹੀਂ ਮੈਂ ਖਾਂਦੀ, ਮਹੀਨੇ 'ਚ ਇੱਕ ਦਿਨ ਜ਼ਰੂਰ ਬਰਗਰ ਖਾਂਦੀ। ਉਹ ਭਾਈ ਦਾ ਇੰਨਾ ਟੇਸਟੀ ਹੁੰਦਾ, ਬਹੁਤ ਜ਼ਿਆਦਾ। ਨਾਲੇ ਦੇਖ ਲਓ ਦਿੰਦਾ ਵੀ ਵੀਹ, ਗੱਲ ਵੀਹ ਰੁਪਈਆਂ ਦੀ ਨਹੀਂ ਹੁੰਦੀ, ਗੱਲ ਹੁੰਦੀ ਹੈ ਵਧੀਆ ਦੀ ਹੁੰਦੀ ਹੈ, ਤਾਜ਼ੀ ਚੀਜ਼ ਦੀ ਹੁੰਦੀ ਹੈ, ਹੈ ਨਾ। ਅਤੇ ਫਿਰ ਬਸ ਮੈਂ ਰੋਟੀ ਖਾ ਰਹੀ ਹਾਂ ਹੁਣ, ਹੈ ਨਾ। ਸਾਰੇ ਭਾਂਡੇ ਭੁੰਡੇ ਮਾਂਜਤੇ ਸੀ, ਸਾਰਾ ਸਮਾਨ ਸਮੂਨ ਸੈੱਟ ਕਰਤਾ ਸੀਗਾ। ਖਲਾਰਾ ਖਲੂਰਾ ਮੈਂ ਹੁਣ ਅੱਜ ਕੱਲ੍ਹ ਨਾ ਰਾਤ ਨੂੰ ਹੀ ਚੱਕ ਦਿੰਦੀ ਹਾਂ। ਅਤੇ ਹੁਣ ਆਪਾਂ ਬਸ ਵੀਡੀਓ ਦਾ ਕਰਕੇ ਐਂਡ, ਅਤੇ ਸ਼ਾਮ ਨੂੰ ਮਿਲਾਂਗੇ, ਠੀਕ ਹੈ।
ਇਹਦਾ ਸਟੈਂਡ ਨਹੀਂ ਸੈੱਟ ਹੋ ਰਿਹਾ। ਓਕੇ ਜੀ, ਬਾਏ ਬਾਏ ਦੋਸਤੋ, ਕੱਲ ਨੂੰ ਫੇਰ ਮਿਲਾਂਗੇ, ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਨੇ ਆ ਤੇ।